ਤੁਸੀਂ ਦੇਖੋ ਤੁਸੀਂ ਦੇਖੋ ਵजूद ਦਾ ਤੇ ਲਾ ਲਿਆ ਪਾਰਟੀਆਂ ਨੇ ਆਪਣਾ ਵजूद ਦਾ ਤੇ ਲਾਇਆ ਕਾਂਗਰਸ ਨੇ ਆਪਣਾ ਵजूद ਦਾ ਤੇ ਲਾਇਆ ਜਿਹੜਾ ਗੁਰਪਤਪ ਸਿੰਘ ਵਡਾਲਾ ਨੇ ਆਪਣਾ ਇਹਨਾਂ ਨਾਲ ਸਮਝੌਤਾ ਕਰਕੇ 15 ਸਾਲ ਰਾਜ ਕੀਤਾ ਸੀ ਉਸ ਬੰਦੇ ਨੇ ਖੁੱਲ ਕੇ ਸਾਰੇ ਹਲਕੇ ਦੇ ਵਿੱਚ ਉਹਨੂੰ ਆਪਣੇ ਕੈਂਡੀਡੇਟ ਦੇਣੇ ਚਾਹੀਦੇ ਸੀ ਕਿਉਂ ਨਹੀਂ ਦਿੱਤੇ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਹਜੇ ਵੀ ਉਹ ਬੀਤੀ ਵੋਟਾਂ ਬਦਲ ਲੈਤੀ ਸ੍ਰੀ ਗੁਰਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੁਹਾਡਾ ਸਾਰੇ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਔਰ ਸਾਰਾ মিডিਆ ਇਥੋਂ ਵੀ ਤੇ ਸਾਰੇ ਚੈਨਲ ਜਲੰਧਰ ਤੋਂ ਵੀ ਤੁਹਾਡਾ ਸਵਾਗਤ ਹੈ ਤੁਸੀਂ ਛੋਟੇ ਜਿਹੇ ਸੱਦੇ ਦੇ ਹਾਜ਼ਰ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਦੂਸਰਾ ਮੈਂ ਤੁਹਾਨੂੰ ਇੱਥੇ ਅੱਜ ਬੁਲਾਉਣ ਦੀ ਖੇਚਲ ਜੜੀ ਕੀਤੀ ਹੈ ਉਹਦੇ ਵਿੱਚ ਮੈਂ ਜਿਹੜੀਆਂ ਸਾਡੀਆਂ ਬਲਕਸਮਤੀਆਂ ਤੇ ਜਿਲ੍ਹਾ ਪ੍ਰਸ਼ਾਸਧੀਆਂ ਇਲੈਕਸ਼ਨਸ ਹੋਈਆਂ ਉਹਦੇ ਵਿੱਚ ਮੇਰੇ ਹਲਕੇ ਦੇ ਲੋਕਾਂ ਨੇ ਕਿਵੇਂ ਮਤਲਬ ਦੂਸਰੀਆਂ ਪਾਰਟੀਆਂ ਦੇ ਮੁਕਾਬਲੇ ਮੇਰਾ ਡਟ ਕੇ ਸਾਥ ਦਿੱਤਾ ਉਹਦੇ ਵਾਸਤੇ ਮੈਂ ਆਪਣੇ ਵੋਟਰਾਂ ਦਾ ਸਪੋਰਟਰਾਂ ਦਾ ਆਪਣੇ ਸਾਰੇ ਪਾਰਟੀ ਦੇ ਅਹੁਦੇਦਾਰ ਸਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਔਰ ਉਹਨਾਂ ਨੂੰ ਹੋਰ ਬੂਸਟ ਕਰਨ ਵਾਸਤੇ ਜਿਹੜਾ ਉਹ ਸਬਦਾ ਤੈਅਦਲ ਤੋਂ ਧੰਨਵਾਦ ਕਰਦੀਆਂ ਕਿ ਵੀ ਉਹਨਾਂ ਨੇ ਇਸ ਇੱਕ ਕਿਸਮ ਦੀ ਜਿਹੜੀ ਨਕੌਦਰ ਹਲਕੇ ਦੇ ਵਿੱਚ ਇੱਕ ਪਾਸੜ ਹਨੇਰੀ ਆਈ ਸੀ ਉਹਦਾ ਡਟਕੇ ਮੁਕਾਬਲਾ ਕੀਤਾ ਔਰ ਉਸ ਡਟਕੇ ਕੀਤੇ ਹੋਏ ਮੁਕਾਬਲੇ ਦੇ ਚੱਲਦੇ ਅਸੀਂ ਸੱਤ ਪਾਰਟੀਆਂ ਇੱਕ ਪਾਸੇ ਔਰ ਆਮ ਆਦਮੀ ਪਾਰਟੀ ਕੱਲੀ ਇੱਕ ਪਾਸੇ ਹੋਣ ਤੇ ਅਸੀਂ ਉਹਦੇ ਵਿੱਚੋਂ ਜੇਤੂ ਹੋ ਕੇ ਨਿਕਲੇ ਆਂ ਔਰ ਸਿਰਫ 240 ਵੋਟਾਂ ਜੇ ਸਾਨੂੰ ਹੋਰ ਮਿਲਦੀਆਂ ਤਾਂ ਅਸੀਂ 6 ਬਲਾਕ ਸੰਮਤੀਆਂ ਜਿਹੜੀਆਂ ਨਾ ਉਹ ਹੋਰ ਜਿੱਤ ਦੱਜ ਕਰ ਸਕਦੇ ਸੀ ਔਰ ਮੈਂ ਤੁਹਾਨੂੰ ਜਿਹੜੀ ਉਹ ਡਿਟੇਲ ਵਾਈਜ਼ ਦੱਸਣਾ ਚਾਹੁੰਦੀ ਆ ਸਭ ਤੋਂ ਪਹਿਲਾਂ ਕਿ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਨੇ ਉਹਦੇ ਵਿੱਚ ਟੋਟਲ ਹਲਕੇ ਦੇ ਵਿੱਚ ਜਿਹੜੀ तकरीबन 48% ਵੋਟ ਪੋਲ ਹੋਈ ਸੀ ਔਰ ਉਹਦੇ ਵਿੱਚੋਂ 25000 ਤੇ 952 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ ਔਰ 19356 ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲੀਆਂ ਔਰ 6123 ਵੋਟਾਂ ਜਿਹੜੀਆਂ ਉਹ ਹਸ਼ਰਮਨੀ ਅਕਾਲੀ ਦਲ ਨੂੰ ਤੇ 6128 ਵੋਟਾਂ ਬਸਪਾ ਨੂੰ ਮਿਲੀਆਂ ਔਰ ਆਜ਼ਾਦ ਉਮੀਦਵਾਰ ਜਿਹੜੇ ਨੇ ਇਹਨਾਂ ਨੇ ਖੜੇ ਕੀਤੇ ਸੀ 6154 ਵੋਟਾਂ ਉਹਨਾਂ ਨੂੰ ਮਿਲੀਆਂ ਕਹਿੰਦੇ ਮੁਕਾਬਲੇ ਮੇਰਾ ਮਤਲਬ ਇਹ ਹੈ ਕਿ ਆ ਮੈਂ ਤੁਹਾਡਾ ਪੋਸਟਰ ਸਾਂਝ ਕਰਨੇ ਚਾਹੁੰਦੇ ਆ ਇਹ ਇਹ ਜਿਹੜਾ ਆ ਪਾਰਟੀਆਂ ਦੀ ਆਡਿਓਲੋਜੀ ਦਾ ਤੇ ਪਾਰਟੀਆਂ ਦੇ ਏਜੰਡੇ ਦਾ ਤੇ ਪਾਰਟੀਆਂ ਦੀ ਸੋਚ ਕੀ ਹੈ ਲੋਕਾਂ ਦੇ ਪ੍ਰਤੀ ਆ ਪਾਰਟੀਆਂ ਦੇ ਪ੍ਰਤੀ ਉਹਨਾਂ ਦੀ ਕਿੰਨੀ ਇੱਕ ਵਫਾਦਾਰੀ ਹੈ ਇਹ ਉਹਦੀ ਜਿਉਂਦੀ ਜਾਗਦੀ ਤਸਵੀਰ ਹੈ ਕਿ ਕਿਵੇਂ ਸੱਤ ਪਾਰਟੀਆਂ ਇਹਨਾਂ ਨੇ ਇੱਕ ਇੱਕ ਨੁਕਾਤੀ ਪ੍ਰੋਗਰਾਮ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਰਿਆਂ ਨੇ ਸੱਤ ਪਾਰਟੀਆਂ ਨੇ ਮਿਲ ਕੇ ਜਿਨ੍ਹਾਂ ਨੇ ਹਿੱਸੇਦਾਰੀਆਂ ਕੀਤੀਆਂ ਜਿਨ੍ਹਾਂ ਨੇ ਵੰਡ ਕੇ ਜਿਹੜੀਆਂ ਉਹ ਸੀਟਾਂ ਇੱਥੇ ਪੂਰੇ ਹਲਕੇ ਦੇ ਵਿੱਚ ਲੜੀਆਂ ਵੰਡ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਾਂ ਕਿ 14 ਜ਼ੋਨ ਜਿਹੜੇ ਸੰਮਤੀ ਦੇ ਨੇ ਉਹ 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 ਜ਼ੋਨ ਨੇ ਜਿੱਥੇ ਸੱਤਾ ਪਾਰਟੀਆਂ ਨੇ ਇੱਕ ਇੱਕ ਕੈਂਡੀਡੇਟ ਖੜਾ ਕਰਕੇ ਦੂਸਰਾ ਮੁਕਾਬਲੇ ਦੇ ਵਿੱਚ ਕੋਈ ਕੈਂਡੀਡੇਟ ਖੜਾ ਨਹੀਂ ਕੀਤਾ ਜਿਹਦੇ ਵਿੱਚੋਂ ਆਲੋਵਾਲ ਹੇਰਾਂ ਆਦੀ ਨੂਰਪੁਰ ਗੰਧਰਾ ਉੱਥੇ ਸਿਰਫ ਕਾਂਗਰਸ ਨੇ ਆਪਣਾ ਉਮੀਦਵਾਰ ਦਿੱਤਾ ਕਿਸੇ ਹੋਰ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਦਿੱਤਾ ਇਦਾਂ ਜਿਹੜੇ ਸ਼ੰਕਰ ਜ਼ੋਨ ਸੀਗਾ ਸਾਡਾ ਸ਼ੰਕਰ ਰਸੂਲਪੁਰ ਤੇ ਖਾਨਪੁੱਟ ਡਾ ਇਹਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰਾਂ ਨੂੰ ਦੇ ਮੁਕਾਬਲੇ ਵਿੱਚ ਕਿਸੇ ਪਾਰਟੀ ਨੇ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੱਤਾ ਔਰ ਇਹਦੇ ਨਾਲ ਹੀ ਜਿਹੜਾ ਅਗਲਾ ਸਾਡਾ ਆ ਜਾਂਦਾ ਬਾਟਕਲਾਂ ਉੱਥੇ ਬੀਐਸਪੀ ਦੇ ਮੁਕਾਬਲੇ ਦੇ ਵਿੱਚ ਕਿਸੇ ਪਾਰਟੀ ਨੇ ਕੋਈ ਕੈਂਡੀਡੇਟ ਨਹੀਂ ਦਿੱਤਾ ਇਦਾਂ ਸ਼ੰਕਰ ਸ਼ਾਬਾਦ ਗਮਟਾੜੀ ਤਲਵਣ ਇਹਦੇ ਵਿੱਚ ਕਾਂਗਰਸ ਦੇ ਮੁਕਾਬਲੇ ਕਿਸੇ ਪਾਰਟੀ ਨੇ ਕੈਂਡੀਡੇਟ ਨਹੀਂ ਦਿੱਤਾ ਇਸੇ ਤਰ੍ਹਾਂ ਹੀ ਕੋਟ ਬਦਲਖਾਂ ਤੇ ਚੂਹੇ ਕੀ ਉਹਦੇ ਵਿੱਚ ਬੀਐਸਪੀ ਦੇ ਖਿਲਾਫ ਕਿਸੇ ਪਾਰਟੀ ਨੇ ਕੋਈ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੱਤਾ ਮੈਂ ਇਹਦੇ ਕਹਿਣ ਦਾ ਮਤਲਬ ਸਿਰਫ ਇਹ ਆ ਕਿ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਵਿਰੋਧੀਆਂ ਨੇ ਹਰ ਇੱਕ ਅਸੂਲ ਜਿਹੜਾ ਉਹ ਛਿੱਕੇ ਟੰਕੇ ਇੱਕ ਨਾਪਾਕ ਜਾਂ ਖੁੱਲਮ-ਖੁੱਲਾ ਇੱਕ ਤਾਂ ਹੁੰਦਾ ਨਾ ਕਿ ਅੰਦਰ ਖਾਤੇ ਕੋਈ ਇਹਨਾਂ ਨੇ ਗੱਠ ਜੋੜ ਕੀਤਾ ਹੋਵੇ ਖੁੱਲਮ-ਖੁੱਲਾ ਗੱਠ ਜੋੜ ਜਿਹੜਾ ਉਹ ਕੀਤਾ ਜਿੱਤੇ ਤੋਂ ਮੈਂ ਹੈਰਾਨ ਹੋ ਗਈ ਕਿ ਤੁਸੀਂ ਇੰਨੀ ਮਤਲਬ ਪਰਸਨਲੀ ਤੁਸੀਂ ਅਟੈਕ ਜਿਹੜੇ ਉਹ ਕਰਦੇ ਹੋ ਕਿ ਤੁਹਾਨੂੰ ਆਪਣੀਆਂ ਪਾਰਟੀਆਂ ਦੀ ਆਡਿਓਲੋਜੀ ਨਾਲ ਕੋਈ ਮਤਲਬ ਨਹੀਂ ਹੈ ਪਾਰਟੀਆਂ ਵੱਖ-ਵੱਖਰੀਆਂ ਬਣੀਆਂ ਕਿਉਂ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ ਕਿਸੇ ਨੂੰ ਪੰਥ ਦਾ ਕੋਈ ਮਤਲਬ ਨਹੀਂ ਬਣਿਆ ਇੱਥੇ ਸਭ ਤੋਂ ਵੱਡੇ ਪੰਥਕ ਹਤਾਸ਼ੀ ਜਿਹੜੇ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਉਣ ਦੀ ਸ਼ਰਯਾਮ ਅਪੀਲ ਕੀਤੀ ਔਰ ਸ਼ਰਯਾਮ ਲੋਕਾਂ ਦੇ ਕੋਲੋਂ ਆਪਣੇ ਸਪੋਰਟਰਾਂ ਦੇ ਕੋਲੋਂ ਕਾਂਗਰਸ ਨੂੰ ਵੋਟਾਂ ਪੁਆਈਆਂ ਤੇ ਸਾਂਝੇ ਪੋਸਟਰ ਛਾਪ ਕੇ ਮੇਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ ਤੁਸੀਂ ਇਹ ਸਾਂਝੇ ਪੋਸਟਰ ਛਾਪੇ ਗਏ ਆ ਜਿਹਦੇ ਵਿੱਚ ਜਿੱਥੇ-ਜਿੱਥੇ ਕੋਈ ਕੈਂਡੀਡੇਟ ਖੜਾ ਸੀ ਉਹਦੇ ਹੱਕ ਦੇ ਵਿੱਚ ਜਿਹੜਾ ਉਹ ਸਾਂਝਾ ਅਪੀਲ ਕੀਤੀ ਗਈ ਆ ਔਰ ਜੇ ਇਹਦੇ ਵਿੱਚ ਜਿਹੜੀਆਂ ਸਾਂਝੀਆਂ ਪਾਰਟੀਆਂ ਨੇ ਇਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜਾ ਜਿਹਨੂੰ ਆਜ਼ਾਦ ਦਾ ਨਾਮ ਦਿੱਤਾ ਗਿਆ ਆ ਉਹ ਜਿਹੜਾ ਸਾਡਾ ਵੱਡੇ ਪੰਥਕ ਆਗੂ ਜਿਹੜੇ ਸਿਰਫ ਪੰਥ ਦਾ ਕਰਕੇ ਪਾਰਟੀ ਨੂੰ ਦਗਾ ਦੇ ਕੇ ਨਿਕਲ ਗਏ ਸੀ ਸੁਧਾਰ ਲਹਿਰ ਬਣਾਉਣ ਵਾਸਤੇ ਉਹਨਾਂ ਨੇ 6 ਸੀਟਾਂ ਦੇ ਉੱਤੇ ਕਾਂਗਰਸ ਦੇ ਨਾਲ ਸਮਝੌਤਾ ਕੀਤਾ ਤੇ ਸ਼੍ਰੀ ਆਮ ਜਿਹੜੀਆਂ ਉਹ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਿਹੜੀ ਸਾਡੇ ਮੇਰੇ ਰੂਹ ਰੂ ਮੱਥੇ ਲੱਗੇ ਉਹ ਲੋਕ ਜਿਨ੍ਹਾਂ ਨੇ ਮਤਲਬ ਅਕਾਲੀ ਦਲ ਨੇ ਕਾਂਗਰਸ ਨੂੰ ਵੋਟ ਪਾਉਣ ਦਾ ਜਿਹੜਾ ਕਬੂਲਿਆ ਸਾਰਾ ਕੁਝ ਔਰ ਇਸੇ ਤਰ੍ਹਾਂ ਹੀ ਮੰਜੇ ਦੇ ਨਾਲ ਪੰਜਾ ਸਾਡੇ ਵਡਾਲਾ ਸਾਹਿਬ ਤੇ ਕਾਂਗਰਸ ਜਿਹੜੇ ਕਾਂਗਰਸ ਦੀ ਤੇ ਜਿਹੜੀ ਅਕਾਲੀ ਦਲ ਦੀ ਜਾਂ ਪੰਥ ਦੀ ਆਪਸ ਵਿੱਚ ਡਾਇਲੋਜੀ ਦੂਰ ਦੂਰ ਤੱਕ ਨਹੀਂ ਮਿਲਦੀ ਮਤਲਬ ਇੱਕ ਇਹ ਦੋਨੋਂ ਵਿਰੋਧੀ ਧਿਰਾਂ ਨੇ ਜਿਹੜੀਆਂ ਚੁੰਮਕ ਦੇ ਦੋ ਪਾਸਿਆਂ ਦੀ ਤਰ੍ਹਾਂ ਇੱਕ ਪਾਸੇ ਨੂੰ ੱਟਕਦੀਆਂ ਨੇ ਲੇਕਿਨ ਇੱਥੇ ਜਾਤੀ ਜਿਹੜਾ ਹਮਲਾ ਕਰਦੇ ਹੋਏ ਇਹ ਦੋਨੋਂ ਇਕੱਠੇ ਹੋਏ ਸਾਂਝੇ ਪੋਸਟਰ ਲੱਗੇ ਮੰਜਾ ਤੇ ਪੰਜੇ ਦੇ ਸਾਂਝੇ ਪੋਸਟਰ ਲੱਗੇ ਇਸੇ ਤਰ੍ਹਾਂ ਹੀ ਬੀਐਸਪੀ ਨੇ ਸਾਂਝੇ ਪੋਸਟਰ ਲਾਏ ਇਸੇ ਤਰ੍ਹਾਂ ਹੀ ਇਹ ਲਿਖਦੇ ਕੀ ਨੇ ਕਾਂਗਰਸ ਕਮਿਊਨਿਸਟ ਕਰਤੇ ਬੀਐਸਪੀ ਇੱਥੇ ਮੈਨੂੰ ਹੈਰਾਨੀ ਜਿਹੜੀ ਸਭ ਤੋਂ ਵੱਡੀ ਹੋਈ ਆ ਉਹ ਇਹ ਹੋਈ ਕਿ ਮੈਂ ਬਹੁਤ ਜ਼ਿਆਦਾ ਰਗੜ ਕਰਦੀਆਂ ਕਮਿਊਨਿਸਟ ਲੀਡਰਾਂ ਦਾ ਔਰ ਸ਼ੁਰੂ ਤੋਂ ਲੈ ਕੇ ਜਦੋਂਕ ਦੀ ਮੈਨੂੰ ਸੁਰਤ ਆਈ ਆ ਜਦੋਂਕ ਦਾ ਮੈਨੂੰ ਰਾਜਨੀਤੀ ਦੀ ਸਮਝ ਆਈ ਆ ਔਰ ਮੈਂ ਦੇਖਦੀ ਆ ਰਹੀ ਆ ਕਿ ਕਾਮਨਿਸਟ ਜਿਹੜੇ ਨੇ ਉਹ ਚਾਹੇ ਦੇਸ਼ ਦਾ ਕੋਈ ਇਹੋ ਜਿਹਾ ਮੁੱਦਾ ਹੋਵੇ ਚਾਹੇ ਪੰਜਾਬ ਦਾ ਮੁੱਦਾ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਜਿਹੜਾ ਆਮ ਜਨਤਾ ਦੇ ਖਿਲਾਫ ਆਮ ਲੋਕਾਂ ਦੇ ਖਿਲਾਫ ਲੇਬਰ ਕਲਾਸ ਦੇ ਖਿਲਾਫ ਜਾਂ ਸਿਧਾਂਤਾਂ ਦੀ ਪਾਰਟੀ ਜਿਹਨੂੰ ਮੈਂ ਕਹਿ ਸਕਦੀ ਆ ਕਿ ਬੇਸ਼ੱਕ ਉਹ ਛੋਟੀ ਸੀ ਪਰ ਆਪਣੇ ਸਿਧਾਂਤਾਂ ਤੇ ਹਮੇਸ਼ਾ ਕਾਇਮ ਰਹਿੰਦੇ ਸੀ ਉਹਨਾਂ ਨੇ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਕਾਂਗਰਸ ਦਾ ਗੱਠ ਛੋੜ ਦਾ ਸਾਥ ਦਿੱਤਾ ਇਹ ਮੇਰੇ ਲਈ ਹੈਰਾਨ ਕਰਨ ਵਾਲੀ ਗੱਲ ਵੀ ਆ ਔਰ ਮੈਂ ਇਹ ਵੀ ਜਾਨਣਾ ਚਾਹੁੰਦੀ ਆ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਬੀਐਸਪੀ ਨੂੰ ਦਿੱਤੀਆਂ ਬਾਗੀਆਂ ਨੂੰ ਦਿੱਤੀਆਂ ਸ਼ਰਮਣੀ ਕਾਲੀ ਦਲ ਨੂੰ ਦਿੱਤੀਆਂ ਭਾਜਪਾ ਨੂੰ ਦਿੱਤੀਆਂ ਔਰ ਕਾਂਗਰਸ ਆਪਣੇ ਤੌਰ ਤੇ ਵੀ ਲੜੇਗੀ ਤੇ ਫਿਰ ਇਹਨਾਂ ਪੋਸਟਰਾਂ ਦੇ ਵਿੱਚੋਂ ਕਮਿਊਨਿਸਟਾਂ ਦਾ ਨਿਸ਼ਾਨ ਕਿਉਂ ਗਾਇਪ ਆ ਪੂਰੇ ਹਲਕੇ ਦੇ ਵਿੱਚ ਇੱਕ ਵੀ ਸੀਟ ਜਿਹੜੀ ਆ ਉਹ ਕਮਿਊਨਿਸਟਾਂ ਨੂੰ ਕਾਮਰੇਡਾਂ ਨੂੰ ਕਿਉਂ ਨਹੀਂ ਦਿੱਤੀ ਗਈ ਕੀ ਇਹੇ ਮਤਲਬ ਵਰਤ ਹੋਣ ਦਾ ਇੱਕ ਬਹੁਤ ਲੁਕਮਾ ਜਿਹਾ ਟੰਗ ਨਹੀਂ ਸੀਗਾ ਕਿ ਉਹਨਾਂ ਨੇ ਆਪਣਾ ਹੱਕ ਕਿਉਂ ਨਹੀਂ ਜਤਾਇਆ ਇੱਕ ਅੱਧੀ ਸੀਟ ਜਾਂ ਇੱਕ ਦੋ ਸੀਟਾਂ ਉਹਨਾਂ ਨੂੰ ਵੀ ਆਪਣੀ ਇੱਥੇ ਡਿਮਾਂਡ ਕਰਨੀ ਚਾਹੀਦੀ ਸੀ ਉਹਨਾਂ ਨੂੰ ਵੀ ਹੱਕ ਬੰਦਾ ਕਿ ਉਹ ਵੀ ਨਿਸ਼ਾਨ ਤੇ ਆਪਣੇ ਦੇ ਉੱਤੇ ਲੜਨ ਇਹ ਇੱਕ ਅਜੀਬ ਚੀਜ਼ ਹੋਈ ਹੈ ਜੀ ਔਰ ਇਸ ਤੋਂ ਇਲਾਵਾ ਮੈਨੂੰ ਸਮਝ ਨਹੀਂ ਆਈ ਕਿ ਵੀ ਇੰਨੀ ਖੜੀ ਜਾਤੀ ਦਸ਼ਮਣੀ ਹੁੰਦੀ ਹੈ ਤੁਹਾਡੇ ਮੈਂ ਤੁਹਾਡੇ ਸਾਹਮਣੇ ਸਾਰਾ ਵੀ ਦੱਸੂਗੀ ਕਿ ਇਹ ਸਭ ਕੁਝ ਕਰਨ ਦੇ ਬਾਵਜੂਦ ਜਿਹੜਾ ਜਿਹੜਾ ਸਾਡਾ ਸਾਹਮਣਾ ਜਿਹੜਾ ਪ੍ਰੈਸ ਦੇ ਵਿੱਚ ਸਾਰੀ ਨਕੌਦਰ ਦੀ ਪ੍ਰੈਸ ਵੀ ਇੱਥੇ ਖੜੀ ਆ ਪ੍ਰੈਸ ਦੇ ਵਿੱਚ ਜਿਹੜਾ ਨੋਟ ਤੇ ਫੋਟੋ ਦਿੱਤੀ ਗਈ ਸੀ ਉਹਦੇ ਵਿੱਚ ਕਾਂਗਰਸ ਤੇ ਬੀਐਸਪੀ ਦਾ ਸਮਝੌਤਾ ਜਿਹੜਾ ਉਹ ਕਬੂਲਿਆ ਗਿਆ ਸੀ ਔਰ ਉਸ ਕਬੂਲ ਨਾਮੇ ਦੇ ਵਿੱਚ ਕਾਂਗਰਸ ਤੇ ਬੀਐਸਪੀ ਆਮ ਆਦਮੀ ਪਾਰਟੀ ਕੋਲੋਂ ਤੜਾ ਦੇ ਨਾਲ ਹਾਰਦੀ ਆ ਦੋਨੋਂ ਰੜਕੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਮੁਕਾਬਲਾ ਨਹੀਂ ਕਰ ਸਕੇ ਜਾਂ ਜੇ ਇਕੱਲੇ-ਇਕੱਲੇ ਨੂੰ ਲਾਈਏ ਤੇ ਆਮ ਆਦਮੀ ਪਾਰਟੀ ਦੇ ਮੁਕਾਬਲੇ ਇੱਕ ਵੀ ਪਾਰਟੀ ਜਿਹੜੀ ਉਹ ਸਟੈਂਡ ਨਹੀਂ ਕਰਦੀ ਇਨਫੈਕਟ 130 ਸਾਲ ਪੁਰਾਣੀ ਜਿਹਨੇ ਆਪਣੀ ਜਿਹਨੇ ਆਪਣੀ ਸਾਖ ਦਾ ਤੇ ਲਾ ਕੇ ਇਹ ਜਿਹੜਾ ਜਿਹੜਾ ਬੀਐਸਪੀ ਦੇ ਨਾਲ ਸਮਝੌਤਾ ਕੀਤਾ ਸਮਝੋਤੇ ਜਿਹੜੇ ਹੁੰਦੇ ਆਏ ਆ ਚੱਲਦੇ ਰਹੇ ਆ ਪਰ ਆਹ ਜਿਹੜਾ ਟਾਈਮ ਸੀ ਇਹ ਸਮਝੋਤਿਆਂ ਦਾ ਨਹੀਂ ਸੀਗਾ ਇਹ ਟਾਈਮ ਜਿਹੜਾ ਸੀਗਾ ਇਹ ਸਭ ਦੀ ਪਾਰਟੀ ਦੀ ਆਪ ਆਪਣੀ ਕਾਰਜਗਾਰੀ ਦੇਖਣ ਦਾ ਟਾਈਮ ਸੀ ਕਿਉਂਕਿ 27 ਦੀ ਇਲੈਕਸ਼ਨ ਹੈ ਅੱਗੇ ਕਿਸੇ ਨੇ ਪਰਵਾਹ ਨਹੀਂ ਕੀਤੀ ਉਹਨਾਂ ਨੇ ਸਿਰਫ ਇਹ ਦੇਖਿਆ ਕਿ ਇੱਕ ਮੈਲਾ ਆਮ ਕਰਦੀ ਕੈਂਡੀਡੇਟ ਜਿਹੜੀ ਐਮਐਲਏ ਬਣ ਕੇ ਸਾਰਿਆਂ ਦੇ ਸਾਹਮਣੇ ਆਈ ਆ ਇਹ ਸਾਡੇ ਕਿਸੇ ਦੇ ਪੈਰ ਕਿਉਂ ਨਹੀਂ ਲੱਗਣ ਦਿੰਦੀ ਪਿਛਲੇ 4 ਸਾਲ ਤੋਂ ਉਖਾੜ ਕੇ ਰੱਖੇ ਹੋਏ ਸੀ ਜਿਹੜੇ ਉਹਨੂੰ ਉਖਾੜਨ ਵਾਸਤੇ ਮੇਰੇ ਹੌਸਲੇ ਡਿੱਗਣ ਵਾਸਤੇ ਇਹ ਕੋਈ ਸਾਜ਼ਿਸ਼ ਕੀਤੀ ਗਈ ਔਰ ਮੈਂ ਇਹ ਦੇਖਦੀ ਆ ਕਿ ਵੀ ਜੇ ਅੱਜ ਇਹਨਾਂ ਨੇ ਇਹ ਸਿਨੈਰੀਓ ਜਿਹੜਾ ਇਹ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਨਜ਼ਰ ਆਉਂਦਾ ਕਿ ਇਹ ਇਹੋ ਹੀ ਜਿਹੜੀ ਕਰਤੂਤ ਆ ਪੂਰੇ ਪੰਜਾਬ ਦੇ ਵਿੱਚ ਖੇਡਣਗੇ ਮੈਂ ਆਪਣੀ ਪਾਰਟੀ ਨਾਲ ਵੀ ਗੱਲ ਕਰੂੰਗੀ ਕਿ ਇਹ ਇੱਕ ਐਸਾ ਇਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਆਮ ਆਦਮੀ ਪਾਰਟੀ ਨੇ ਹਾਲਾਂਕਿ ਬਹੁਤ ਅੱਛੇ ਰਿਜ਼ਲਟ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ بلند ਹੌਸਲੇ ਨੇ ਪਾਰਟੀ ਦੇ ਸਾਰੇ ਆਗੂਆਂ ਦੇ ਵਰਕਰਾਂ ਦੇ ਸਬਦੇ ਔਰ ਇਸੇ ਹੀ ਜਿਹੜੇ ਇਸੇ ਲੜੀ ਦੇ ਤਹਿਤ ਜਿਹੜਾ ਜਿਹੜਾ ਨਕੋਦਰ ਆ ਉੱਥੇ ਵੀ ਆਗੂਆਂ ਦੇ ਸਾਡੇ ਸਾਰਿਆਂ ਦੇ ਹੌਸਲੇ ਬੁਲੰਦਿਆ ਕਿਉਂਕਿ ਅਸੀਂ ਇਹਨਾਂ ਦੇ ਨਾਲੋਂ ਪਿੱਛੇ ਨਹੀਂ ਇਹਨਾਂ ਦੀ ਇਸ ਮੁਕਾਬਲੇ ਦੀ ਦੌੜ ਦੇ ਵਿੱਚ ਆਮ ਆਦਮੀ ਤੇ ਫੇਰ ਅੱਗੇ ਖੜੀ ਮੈਡਮ ਤੁਸੀਂ ਸਵਾਲ ਕੜੇ ਕਿਤੇ ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਸਾਡੇ ਨਾਲ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕੋਈ ਕਿਸੇ ਵਿਰੋਧੀ ਨੂੰ ਪੁੱਛ ਕੇ ਦੇਖ ਲਓ ਕਿ ਤੁਹਾਡੇ ਨਾਲ ਕਾਗਜ਼ਾਂ ਦੇ ਵਿੱਚ ਕਿਤੇ ਤੱਕਾ ਹੋਇਆ ਹੋਵੇ ਤੁਹਾਡੇ ਨਾਲ ਸਕਰੂਟੀ ਦੇ ਵਿੱਚ ਕਿਸੇ ਤੱਕਾ ਹੋਇਆ ਹੋਵੇ ਤੁਹਾਡੇ ਕਿਸੇ ਇੱਕ ਮੈਂਬਰ ਨੂੰ ਫੋਰਸ ਕੀਤਾ ਗਿਆ ਹੋਵੇ ਕਿਸੇ ਪਾਸਿਓਂ ਦਵਾ ਪਾਇਆ ਹੋਵੇ ਕਿ ਤੁਸੀਂ ਆਪਣੇ ਕਾਗਜ਼ ਚੁੱਕ ਲਓ ਕਿਸੇ ਆਜ਼ਾਦ ਨੂੰ ਮਤਲਬ ਕੀਤਾ ਹੋਵੇ ਹਾਂ ਇੱਕ ਸਿੰਗਲ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ ਕਿ ਇੱਕ 26 ਸਾਲ ਦਾ ਸਰਪੰਚ ਆ ਸਾਡਾ ਜਿਹੜਾ ਬੜਾ ਸਿੱਧਪੁਰਤੋ ਬਲਜੀਤ ਸਿੰਘ ਉਹਦਾ ਨਾਮ ਆ 26 ਸਾਲ ਦਾ ਅਮਰਤਾ ਸਿੰਘ ਜਿਹੜਾ ਮੁੰਡਾ ਸਰਪੰਚ ਆ ਉਹਨੂੰ ਬਡਾਲਾ ਸਾਹਿਬ ਨੇ इमोशनल ਬਲੈਕਮੇਲ ਕਰਕੇ ਪੰਥ ਦੇ ਨਾਮ ਦਿੱਤੇ ਸਾਡੇ ਸਰਪੰਚ ਨੂੰ ਆਪਣੇ ਹੱਕ ਦੇ ਵਿੱਚ ਕਰਕੇ ਉਹਨੂੰ ਆਜ਼ਾਦ ਤੌਰ ਤੇ ਜਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਈ ਜਦੋਂ ਮੈਂ ਫੋਨ ਤੇ ਰابطਾ ਕੀਤਾ ਬੱਚਾ ਆ ਮੇਰਾ ਫਰਜ ਬੰਦਾ ਸੀ ਕਿ ਮੈਂ ਉਹਦੇ ਨਾਲ رابطہ ਕਰਦੀ ਮੈਨੂੰ ਸਮਝਾਉਂਦੀ ਕਿ ਤੇਰੇ ਤੂੰ ਸਰਪੰਚ ਬਣਿਆ ਤੂੰ ਆਪਣੀ ਸਰਪੰਚੀ ਨੂੰ ਜਿਹੜਾ ਉਹ ਸਹੀ ਢੰਗ ਦੇ ਨਾਲ ਚਲਾ ਤੇਰੀ ਜ਼ਿੰਦਗੀ ਅੱਗੇ ਪਈ ਆ ਸਰਪੰਚੀ ਚ ਕਾਮਯਾਬ ਹੋਏਗਾ ਤੂੰ ਅੱਗੇ ਵੀ ਕਾਮਯਾਬ ਹੋਏਗਾ ਔਰ ਉਸ ਪਰਸਨ ਨੇ ਜਿਹੜੀ ਮੈਨੂੰ ਗੱਲ ਉਸ ਸਰਪੰਚ ਨੇ ਕਹੀ ਤੁਸੀਂ ਹੈਰਾਨ ਹੋ ਜਾਓਗੇ ਉਹ ਕਹਿੰਦਾ ਜੀ ਮੈਨੂੰ ਵਡਾਲਾ ਸਾਹਿਬ ਨੇ ਸੌਂਕਵਾ ਦਿੱਤੀ ਆ ਮੈਂ ਹੁਣ ਆਪਣੇ ਕਾਗਜ਼ ਨਹੀਂ ਮੈਂ ਮੈਂ ਪਿੱਛੇ ਨਹੀਂ ਹਟ ਸਕਦਾ ਮਤਲਬ ਇੰਨੀਆਂ ਘਟਿਆ ਕਰਤੂਤਾ ਸੌਹਾਂ ਖੜਾਓ ਆਪਣੇ ਪੁੱਤਾਂ ਪੋਤਿਆਂ ਨੂੰ ਤੁਸੀਂ ਪੰਥ ਦੀਆਂ ਤੁਸੀਂ ਮਤਲਬ ਦੂਜਿਆਂ ਦੇ ਬੱਚਿਆਂ ਨੂੰ ਇਹ ਕੰਮ ਜਾਣਾ ਹੀ ਨਹੀਂ ਇੱਥੋਂ ਤੁਸੀਂ ਗਰਮਤਾਰਾਵਾ ਦੇ ਨਾਲ ਜੋੜਦੇ ਹੋ ਗਰਮ ਗਰਮ ਦਲਾਂ ਦੇ ਨਾਲ ਜੋੜਦੇ ਹੋ ਤੁਸੀਂ ਬੱਚਿਆਂ ਦੇ ਲੋਕਾਂ ਨੇ ਇੱਕ 26 ਸਾਲ ਦਾ ਬੱਚਾ ਜਿਹੜਾ ਸਰਪੰਚ ਬਣਿਆ ਹੋਣੇ ਉਹਦੇ ਨਾਲ ਇਹ ਜਿਹੜੀ ਹਰਕਤ ਕੀਤੀ ਗਈ ਹੋ ਸਕਦਾ ਕੱਲ ਨੂੰ ਉਹਨੂੰ ਦਬਾ ਪਾ ਕੇ ਮੁਕਰ ਮੁਕਰਾ ਵੀ ਲਿਆ ਜਾਵੇ ਮੈਂ ਇਤੋਂ ਵੀ ਮੈਨੂੰ ਇਹ ਨਹੀਂ ਹੈਗਾ ਹੋ ਸਕਦਾ ਮੁਕਰਾ ਲਿਆ ਜਾਵੇ ਪਰ ਮੈਂ ਆਪਣੇ ਜ਼ਮੀਰ ਤੇ ਹੱਥ ਰੱਖ ਕੇ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਇਹ ਗੱਲ ਜਿਹੜੀ ਐ ਐਕਸੈਪਟ ਕਰਦੀ ਕਿ ਮੇਰੇ ਨਾਲ ਫੋਨ ਤੇ ਉਸ ਬੱਚੇ ਨੇ ਇਹ ਗੱਲ ਕੀਤੀ ਕਿ ਮੈਨੂੰ ਸੌਂਖਵਾ ਦਿੱਤੀ ਐ ਇਸ ਕਰਕੇ ਮੈਂ ਹੁਣ ਪਿੱਛੇ ਨਹੀਂ ਹਟ ਸਕਦਾ ਮੈਂ ਗੁਰੂ ਸਾਹਿਬ ਦੀ ਸੌਂਖਾ ਦੀ ਮੈਡਮ ਇਸ ਜਿਹੜੇ ਲੋਕ ਜਿਹੜੇ ਹੈਗੇ ਵੱਡੇ આરોਪ ਲਗਾਏ ਜਾ ਰਹੇ ਹੈਗੇ ਕੀ ਕਹਿਣਾ ਚਾਹੋਗੇ ਜਿੱਤਰਾ ਜੋਨ ਤੋਂ ਇੱਕਦਾਂ ਲੱਗਦਾ ਦੋਸ਼ ਸਰਕਾਰ ਤੇ ਵੀ ਤੁਹਾਡੇ ਤੇ ਵੀ ਲਾਉਂਦੇ ਧਰਨਾ ਵੀ ਲੱਗਾ ਹੋਇਆ ਕੱਲ ਦਾ ਵੀ ਲੱਗਾ ਸੀ ਜੀ ਵੀ ਜਿਹੜਾ ਆ ਤੁਹਾਡੀ ਸ਼ਹਿਰ ਦੇ ਐਸਡੀਐਮ ਸਾਹਿਬ ਨੇ ਜਿਹੜਾ ਸਾਰੀ ਹੋਈ ਕੈਂਡੀਡੇਟ ਨੂੰ ਸਾਡੀ ਕੋਟ ਦਿੱਤਾ ਮੈਨੂੰ ਐਂ ਦੱਸੋ ਤੁਸੀਂ ਕਿ ਵੀ ਤੁਸੀਂ ਸਾਰੀ ਪ੍ਰੈਸ ਸਾਰੇ ਵਿੱਚ ਵਿਚਰ ਰਹੇ ਸੀ ਤੁਸੀਂ ਕਿਤੇ ਮੇਰੀ ਸ਼ਮੂਲੀਅਤ ਨਜ਼ਰ ਦੇਖੀ ਤੁਸੀਂ ਮੇਰਾ ਸਾਯਾ ਵੀ ਨੇੜੇ ਤੇੜੇ ਕਿਤੇ ਦੇਖਿਆ ਹੋਵੇ ਜੀ ਪੂਰੀ ਇਲੈਕਸ਼ਨ ਦੇ ਦੌਰਾਨ ਸਿਵਾਏ ਮੈਂ ਆਪਣੀਆਂ ਜਿਹੜੀਆਂ ਮੇਰੀਆਂ ਸੰਮਤੀ ਵਾਈਜ਼ ਮੀਟਿੰਗਸ ਸੀ ਉਸ ਤੋਂ ਇਲਾਵਾ ਖੁੱਲਾ ਛੱਡਿਆ ਗਿਆ ਸੀ ਪ੍ਰਸ਼ਾਸਨ ਨੂੰ ਜੇ ਮੇਰਾ ਕਿਤੇ ਕਸੂਰ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਆ ਜੇ ਪ੍ਰਸ਼ਾਸਨ ਦੇ ਵਿੱਚ ਕੀ ਚੱਲਦਾ ਕਿਦਾਂ ਉਹਨਾਂ ਨੇ ਰਿਜ਼ਲਟ ਜਿਹੜਾ ਡਿਕਲੇਅਰ ਕੀਤਾ ਕੀ ਕੀਤਾ ਸਾਨੂੰ ਸਿਰਫ ਰਿਜ਼ਲਟ ਮਿਲਿਆ ਰਿਜ਼ਲਟ ਦੇ ਮੁਤਾਬਕ ਅਸੀਂ ਜਿੱਤੇ ਹੋਏ ਸੀ ਅਸੀਂ ਆਪਣਾ ਜਿੱਤ ਦਾ ਜਿਹੜਾ ਸਰਟੀਫਿਕੇਟ ਜਿਹੜਾ ਰਾਤ ਨੂੰ ਸ਼ੀਟ ਜਿਹੜੀ ਆ ਉਹ ਕੱਢੀ ਜਾਂਦੀ ਆ ਸੰਮਤੀਆਂ ਦੀ ਉਹਦੇ ਮੁਤਾਬਕ ਅਸੀਂ ਜਿੱਤੂ ਸੀ ਅਸੀਂ ਆਪਣਾ ਸਰਟੀਫਿਕੇਟ ਜਿਹੜਾ ਰੀਸੀਵ ਕਰ ਲਿਆ ਹੁਣ ਅੱਗੇ ਉਹਨਾਂ ਦਾ ਕੀ ਉਹ ਤਾਂ ਬਹੁਤ ਸਾਰੀ ਚੀਜ਼ਾਂ ਕੋਈ ਗੱਲ ਨਹੀਂ ਅਗਲੇ ਆਪਣੇ ਚਲੇ ਜਾਣ ਅਪੀਲ ਦੇ ਵਿੱਚ ਉੱਥੋਂ ਕਰ ਲੈਣ ਔਰ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ 2 2 4 4 6 6 ਛੋੜ ਸੁਣੋ ਤੁਸੀਂ ਅਸੀਂ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ ਕਿਤੇ 4 ਨਾਲ ਹਾਰੇਆਂ ਕਿਤੇ 7 ਨਾਲ ਹਾਰੇ ਕੀ ਗੱਲ ਮੈਨੂੰ ਧੱਕਾ ਕਰਨਾ ਨਹੀਂ ਸੀ ਆਉਂਦਾ ਸਾਨੂੰ ਅਸੀਂ ਕਾਗਜ਼ ਤੱਕ ਹੀ ਫੜਨੇ ਆਸਤੇ ਪੰਜ ਚਾਰ ਵੋਟਾਂ ਦੇ ਉੱਤੇ ਵੀ ਪ੍ਰਸ਼ਾਸਨ ਨੂੰ ਕਿਸੇ ਕਿਸਮ ਦਾ ਦਬਾਅ ਨਹੀਂ ਪਾਇਆ ਕਿ ਕੋਈ ਗੱਲ ਨਹੀਂ ਅਸੀਂ ਅਪੀਲ 'ਚ ਚਲੇ ਜਾਵਾਂਗੇ ਅਸੀਂ ਹਾਸਲ ਕਰ ਲਾਂਗੇ ਜੇ ਸਾਡਾ ਹੱਕ ਮੰਦਾ ਹੋ ਅਸੀਂ ਤਾਂ ਉੱਥੇ ਦਬਾਅ ਨਹੀਂ ਪਾਇਆ ਤੁਸੀਂ ਸੋਚੋ ਕਿਹੜੇ ਦਬਾਅ ਦੀਆਂ ਗੱਲਾਂ ਕਰਦੇ ਨੇ ਸਿਰਫ ਡਰਾਮੇबाजी ਹੈ ਬਸਪਾ ਵੱਲੋਂ ਆਖਿਆ ਜਾ ਰਿਹਾ ਕਿ ਨੂਰਮਲ ਜਿਹੜਾ ਰਿਜ਼ਲਟ ਨਾਲ ਦੀ ਨਾਲ ਦਿੱਤਾ ਗਿਆ ਲੇਕਿਨ ਇਹ ਕਾਂਗਰਸ ਆਪਣੇ ਹਲਕਾ ਨਕੋਦਰ ਦੇ ਵਿੱਚ ਇੰਨੀ ਦੇਰੀ ਕਿਉਂ ਲਾਈ ਗਈ ਇਹ ਪ੍ਰਸ਼ਾਸਨ ਨੂੰ ਪੁੱਛਣ ਵਾਲੀਆਂ ਗੱਲਾਂ ਨੇ ਪ੍ਰਸ਼ਾਸਨ ਨੂੰ ਪੁੱਛੋ ਕਿ ਜ਼ਰ ਰਿਜ਼ਲਟ ਦੇ ਵਿੱਚ ਜਿਹੜੀ ਕਿਉਂ ਹੋਈ ਮੈਡਮ ਜੀ ਤੁਹਾਡਾ ਹਾਲ ਆ ਰਿਹਾ ਕਹਿੰਦੇ ਚਲੋ ਉਹ ਤਾਂ ਹੁਣ ਲੱਗਣਾ ਹੀ ਹੁੰਦਾ ਹਲਕੇ ਦੇ ਲੀਡਰ ਦਾ ਨਾਮ ਲੋਕ ਲਾਉਂਦੇ ਹੁੰਦੇ ਆ ਮੈਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ ਮੈਨੂੰ ਆਪਣੀ ਜ਼ਮੀਰ ਦਾ ਪਤਾ ਕਿ ਮੈਂ ਸਾਫ਼ ਸੁੱਥਰੇ ਢੰਗ ਨਾਲ ਜਿਹੜੀ ਬਿਲਕੁਲ ਟਰਾਂਸਪੇਰੈਂਟ ਇਲੈਕਸ਼ਨ ਕਰਵਾਈ ਆ ਔਰ ਇਹ 2027 ਨੂੰ ਦੇਖਦੇ ਹੋਏ ਕਰਵਾਈ ਆ ਕਿ ਅਸੀਂ ਕਿਤੇ ਵੀ ਦਖਲਅੰਦਾਜ਼ੀ ਨਹੀਂ ਕਰਨੀ ਅਸੀਂ ਸ਼ੀਸ਼ਾ ਦੇਖਣਾ ਕਿ ਸਾਡੇ ਕੋਲ ਕੀ ਆ ਔਰ ਅੱਗੋਂ ਅਸੀਂ ਕਿਵੇਂ ਚੱਲਣਾ ਬਲਾਕ ਮੈਮ ਬਲਾਕ ਸੰਤੀਰ ਹਿਮਪੁਰ ਦਾ ਜਿਹੜਾ ਕੈਂਡੀਡੇਟ ਸੀ ਪ੍ਰਭਜੋਤ ਸਿੰਘ ਸੰਗਾ ਉਹਨੂੰ ਵੀ ਰਾਤ ਨੂੰ 1 ਵਜੇ ਸਰਟੀਫਿਕੇਟ ਦਿੱਤਾ ਗਿਆ ਜੀ ਦੇਖੋ ਇਹ ਅੰਦਰਲੀਆ ਚੀਜ਼ਾਂ ਨੇ ਕਿ ਕੈਂਡੀਡੇਟ ਸੈਟੀਸਫਾਈਡ ਹੁੰਦੇ ਆ ਕਿ ਨਹੀਂ ਹੁੰਦੇ ਉਹਦੇ ਵਿੱਚ ਮੈਨੂੰ ਦੱਸੋ ਤੁਸੀਂ ਵੀ ਕਿਸੇ ਲੀਡਰ ਦਾ ਕੀ ਰੋਲਾ ਜਿੱਥੇ ਜੇ ਕੈਂਡੀਡੇਟ ਸੈਟੀਸਫਾਈਡ ਨਹੀਂ ਹੋਇਆ ਜਾਂ ਕੈਂਡੀਡੇਟ ਨੂੰ ਸੈਟੀਸਫਾਈਡ ਕਰਾਉਣਾ ਉਹ ਪ੍ਰਸ਼ਾਸਨ ਦਾ ਫਰਜ ਬੰਦਾ ਉਹਦੇ ਵਿੱਚ ਜਦੋਂ ਉਹਦੇ ਵਿੱਚ ਲੀਡਰ ਦਾ ਕੀ ਰੋਲਾ ਮੈਨੂੰ ਸਮਝਾਓ ਤੁਸੀਂ ਸਵਾਲ ਤਾਂ ਇਹ ਹੈ ਜੀ ਦੋ ਵਾਰੀ ਉਹਦੀ ਕਾਊਂਟਿੰਗ ਹੋਈ ਆ ਕਾਊਂਟਿੰਗ ਤੋਂ ਬਾਅਦ ਵੀ ਰਿਜ਼ਲਟ ਉਹਦੇ ਹੱਥ ਵਿੱਚ ਜਾਂਦਾ ਹੈ ਤੇ ਫਿਰ ਜੇ ਉਹ 1 ਵਜੇ ਤੱਕ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਉਹਦੇ ਵਿੱਚ ਫਿਰ ਜ਼ਿੰਮੇਵਾਰ ਕੌਣ ਹੈ ਉਹਨਾਂ ਕੋਈ ਫਰਕ ਨਹੀਂ ਪੈਂਦਾ ਜੀ ਤੁਸੀਂ ਤੁਸੀਂ ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਨ ਦਿਓਗੇ ਜਿੱਦ ਪ੍ਰਸ਼ਾਸਨ ਤੁਹਾਡੇ ਖਿਲਾਫ ਜਾ ਰਿਹਾ ਤੇ ਤੁਸੀਂ ਧਰਨਾ ਲਾਓ ਜੇ ਰੀਕਾਊਂਟਿੰਗ ਕਰਵਾਉਣ ਦਾ ਹੱਕ ਸਾਰਿਆਂ ਦੇ ਕੋਲ ਹੈਗਾ ਉਹ ਚ ਕੀ ਦਿੱਕਤ ਆ ਇਹ ਵੀ ਕਰਵਾਉਣ ਜਿੱਦੀ ਮਰਜ਼ੀ ਕਰਵਾਉਣ ਉਹ ਚ ਕੋਈ ਫਰਕ ਪੈਂਦਾ ਜੇ ਜਿਹੜਾ ਮਰਜ਼ੀ ਕਰਵਾ ਸਕਦਾ ਉਹ ਚ ਕੀ ਇਹ ਇਹ ਤਾਂ ਕੋਈ ਸਵਾਲ ਹੀ ਨਹੀਂ ਹੈਗਾ ਨਾ ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਜਿਹੜੇ ਬਿਨਾਂ ਵਜ੍ਹਾ ਮਾਹੌਲ ਨੂੰ ਖਰਾਬ ਕਰਦੇ ਨੇ ਇੰਨਾ ਸਾਜਗਰ ਮਾਹੌਲ ਰਿਹਾ ਪੂਰੀ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਉੱਚ-ਨੀਚ ਨਹੀਂ ਹੋਈ ਹੁਣ ਰਿਜ਼ਲਟ ਨੂੰ ਲੈ ਕੇ ਬੇਬੁਨਿਆਦ ਚੀਜ਼ਾਂ ਦੇ ਉੱਤੇ ਧਰਨੇ ਬੇਬੁਨਿਆਦ ਚੀਜ਼ਾਂ ਦੇ ਉੱਤੇ ਔਰ ਮਾੜੇ ਗੰਦੇ ਕਮੈਂਟ ਆਪਣੇ ਹਲਕੇ ਦੇ ਐਮਐਲਏ ਵਾਸਤੇ ਇੱਕ ਲੇਡੀ ਐਮਐਲਏ ਵਾਸਤੇ ਜਿਹੜੀ ਚੱਲੀ ਨਹੀਂ ਜਾਂਦੀ ਇਹਨਾਂ ਦੇ ਕੋਲੋਂ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਇਹਨਾਂ ਕੋਲੋਂ ਇੱਕ ਸੁਧਾਰਨ ਕਰਦੀ ਜਿਹੜੀ ਔਰਤ ਆ ਉਹ ਐਮਐਲਏ ਬਣ ਕੇ ਇੱਕ ਪੂਰੇ ਮੁ ਸਾਡੇ ਸਧਾਰਨ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਸਧਾਰਨ ਵਰਕਰਾਂ ਨੇ ਜਿਹੜੀਆਂ ਇਲੈਕਸ਼ਨਾਂ ਲੜੀਆਂ ਆ ਜਿਨ੍ਹਾਂ ਨੂੰ ਕੋਈ ਬਹੁਤ ਵੱਡਾ ਜਾਤੀ ਤੌਰ ਤੇ ਉਹਨਾਂ ਦੇ ਕੋਲ ਤਜਰਬਾ ਨਹੀਂ ਸੀਗਾ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲੜਾਉਣ ਦਾ ਮਤਲਬ ਸਾਡੇ ਜਿੰਨੇ ਕੈਂਡੀਡੇਟ ਜਿੱਤੇ ਨਹੀਂ ਜਾਂ ਜਿੰਨੇ ਮੁਕਾਬਲੇ ਦੇ ਵਿੱਚ ਨਹੀਂ ਬਿਲਕੁਲ ਸਧਾਰਨ ਨੇ ਪਹਿਲੀ ਪਹਿਲੀ ਵਾਰ ਇਲੈਕਸ਼ਨ ਲੜਨ ਵਾਲੇ ਲੋਕ ਨੇ ਸਿਰਫ ਇੱਕ ਸਾਡੇ ਸਾਧ ਦਰਸ਼ਨ ਸਿੰਘ ਟਾਲੀ ਨੇ ਰਿਪੀਟ ਕੀਤੀ ਹੈ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਅਦਰਵਾਈਜ਼ ਸਾਡੇ ਸਾਰੇ ਆਤਮ ਸਿੰਘ ਜੀ ਨੂਰਪੁਰ ਤੇ ਹੋਰ ਸਾਰੇ ਜ਼ਿਲ੍ਹਾ ਪ੍ਰੀਸ਼ਦ ਪਹਿਲੀ ਵਾਰੀ ਲੜੀਆ ਦੂਸਰਿਆਂ ਨੇ ਵੀ ਪਹਿਲੀ ਵਾਰੀ ਲੜੀਆ ਸੰਤੀਆਂ ਵੱਲੋਂ ਟੋਟਲ ਸਾਡੇ ਕੈਂਡੀਡੇਟ ਜਿਹੜੇ ਨੇ ਪਹਿਲੀ ਵਾਰੀ ਲੜਨ ਵਾਲੇ ਆ ਅਸੀਂ ਨਵੇਂ ਮੁੰਡੇ ਕੁੜੀਆਂ ਨੂੰ ਮੌਕੇ ਦਿੱਤੇ ਇਹਨਾਂ ਨੇ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਆ ਯੂਥ ਨੂੰ ਅੱਗੇ ਲੈ ਕੇ ਆਉਣ ਵਾਸਤੇ ਮੈਂ ਦਾਵਾ ਕੀਤਾ ਸੀ ਕਿ ਯੂਥ ਅੱਗੇ ਆਏਗਾ ਯੂਥ ਸੰਤੀਆਂ ਜਿੱਤੂਗਾ ਜਿਵੇਂ ਅਸੀਂ ਸਰਪੰਚ ਬਣਾਏ ਆ 35% ਸਰਪੰਚ ਸਾਡੇ ਜਿਹੜੇ ਉਹ ਯੂਥ ਦੇ ਵਿੱਚੋਂ ਬਣੇ ਸੀ ਸੰਤੀਆਂ ਦੇ ਵਿੱਚ ਇਹਨਾਂ ਨੇ ਇਕੱਠੇ ਹੋ ਕੇ ਯ ਇਹ ਨਹੀਂ ਚਾਹੁੰਦੇ ਕਿ ਕੋਈ ਤਾਜ਼ਾ ਤਰੀਨ ਕੋਈ ਚੰਗਾ ਇਨਸਾਨ ਕੋਈ ਚੰਗਾ ਯੂਥ ਜਿਹੜਾ ਉਹ ਅੱਗੇ ਆ ਕੇ ਪੰਜਾਬ ਦੀ ਨਹਾਰ ਬਦਲੇ ਤੁਸੀਂ ਇਹਨਾਂ ਦੇ ਨਾਪਾਕ ਤੁਸੀਂ ਅਰਾਧਾ ਦੇਖੋ ਇਹਨਾਂ ਦੇ ਕੀ ਨੇ ਜਿਹੜੇ ਸਾਡੇ ਅਨਮੈਰਿਡ ਮੁੰਡੇ ਕੁੜੀਆਂ ਨੇ ਇਲੈਕਸ਼ਨ ਲੜੀ ਜਿਹਦੇ ਖਿਲਾਫ ਸੱਤ ਸੱਤਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਹਰਾਇਆ ਇਹ ਚਾਹੁੰਦੇ ਕੀ ਨਹੀਂ ਨਾ ਦੇਖੋ ਤਾਂ ਸਹੀ ਤੁਸੀਂ ਜਾ ਕਿੱਧਰ ਨੂੰ ਰਹੀ ਐ ਇਥੇ ਨਿਕਦਰ ਦੀ ਸਿਆਸਤ ਤਾਂ ਕਿਹੜਾ ਮਤਲਬ ਕਾਂਗਰਸ ਦੀ ਕਿਹੜੀ ਆਈਡੀਓਲੋਜੀ ਆ ਅਕਾਲੀ ਦਲ ਦੀ ਕਿਹੜੀ ਆਈਡੀਓਲੋਜੀ ਆ ਆ ਬਾਗੀ ਅਕਾਲੀ ਦਲ ਦੀ ਪੰਥਕ ਕਹਣ ਵਾਲਿਆਂ ਦੀ ਕਿਹੜੀ ਆਈਡੀਓਲੋਜੀ ਆ ਕਿਹੜੀ ਆਈਡੀਓਲੋਜੀ ਤੇ ਇਲੈਕਸ਼ਨ ਲੜੀ ਗਈ ਨਕੋਦਰ ਦੀ ਸਮਝ ਤਾਂ ਪਵੇ ਨਾ ਸਵਾਲ ਕਰੋ ਇਹਨਾਂ ਨੂੰ ਤੁਸੀਂ ਇਹ ਸੱਤ ਜਣੇ ਇਕੱਠੇ ਹੋਏ ਤਾਂ ਹੋਏ ਕਿਵੇਂ ਸਮਝਾਓ ਤੇ ਇਹਨਾਂ ਦਾ ਪਹਿਲਾਂ ਵੀ ਹੋਇਆ ਸੀ ਕਾਂਗਰਸ ਦਾ ਤੇ ਬੀਐਸਪੀ ਦਾ ਹੁੰਦੇ ਰਹਿੰਦੇ ਨੇ ਹਮੇਸ਼ਾ ਹੁੰਦੇ ਰਹਿੰਦੇ ਆਹ ਤਾਂ ਪਹਿਲੀ ਵਾਰੀ ਹੋਇਆ ਨਾ BSP ਦਾ ਸਮਝੌਤਾ ਕਦੀ ਅਕਾਲੀ ਦਲ ਨਾਲ ਹੋ ਗਿਆ ਕਦੀ ਕਾਂਗਰਸ ਦੇ ਨਾਲ ਹੋ ਗਿਆ ਇਸ ਤਰ੍ਹਾਂ ਹੀ ਚੱਲਦਾ ਆਇਆ ਆ ਜਿਹੜਾ ਸਮਝੌਤਾ ਪਹਿਲੀ ਵਾਰ ਤੁਹਾਡੇ ਸਾਹਮਣੇ ਆਇਆ ਕਿ ਇਹਨਾਂ ਦੀ ਮੇਜਰ ਲੀਡਰਸ਼ਿਪ ਦੀ ਮਰਜ਼ੀ ਤੋਂ ਬਗੈਰ ਇਹ ਸਮਝੌਤਾ ਕੀਤਾ ਕਿ ਆਪਸ ਵਿੱਚ ਘੱਟ ਮੰਨ ਲਓ ਉਹ ਉਹ ਬੰਦਾ ਸਿਆਸੀ ਹੈ ਹੀ ਨਹੀਂ ਜਿਹਨੇ ਜਿਹਨੇ ਕਾਂਗਰਸ ਪਾਰਟੀ ਦਾ ਤੁਸੀਂ ਦੇਖੋ ਤੁਸੀਂ ਦੇਖੋ ਵजूद ਦਾਤੇ ਲਾ ਲਿਆ ਪਾਰਟੀਆਂ ਨੇ ਆਪਣਾ ਵजूद ਦਾਤੇ ਲਾਇਆ ਕਾਂਗਰਸ ਨੇ ਆਪਣਾ ਵजूद ਦਾਤੇ ਲਾਇਆ ਜਿਹੜਾ ਗੁਰਪਤਾਪ ਸਿੰਘ ਵਡਾਲਾ ਨੇ ਆਪਣਾ ਇਹਨਾਂ ਨੇ ਸਮਝੌਤਾ ਕਰਕੇ 15 ਸਾਲ ਰਾਜ ਕੀਤਾ ਸੀ ਉਸ ਬੰਦੇ ਨੇ ਖੁੱਲ ਕੇ ਸਾਰੇ ਹਲਕੇ ਦੇ ਵਿੱਚ ਉਹਨੂੰ ਆਪਣੇ ਕੈਂਡੀਡੇਟ ਦੇਣੇ ਚਾਹੀਦੇ ਸੀ ਕਿਉਂ ਨਹੀਂ ਦਿੱਤੇ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਹਜੇ ਵੀ ਉਹ 230 ਵੋਟਾਂ ਬਦਲ ਲੈ ਕੇ ਗਿਆ ਸ਼੍ਰੋਮਣੀ ਕਾਲ ਦਲ ਨੂੰ 6100 ਸਮਥਿੰਗ ਵੋਟ ਪਈ ਹੈ 6100 ਬਦਲ ਦਲ ਨੂੰ ਭਈ 623 ਵੋਟਾਂ ਗੁਰਪ੍ਰਤਾਪ ਨੂੰ ਪਈਆਂ 5154 ਵੋਟਾਂ ਜਿਹੜੀਆਂ ਉਹਨੇ ਬੇਨਾਮੀ ਔਰ ਬਿਨਾ ਕੋਈ ਹੋਰ ਕੈਂਡੀਡੇਟ ਖੜੇ ਇਹ ਜਿਹੜੀਆਂ ਵੋਟਾਂ ਨੂੰ ਪਈਆਂ ਉਹਦੇ ਨਾਲ ਕੋਈ ਕੈਂਡੀਡੇਟ ਨਹੀਂ ਸੀ ਖੜਾ ਜਿਵੇਂ ਮੈਂ ਤੁਹਾਨੂੰ ਲਿਸਟ ਇਸ਼ੂ ਕੀਤੀ ਸੀ ਕਿ 14 ਵਾਰਡ ਸਾਡੇ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ ਖਿਲਾਫ ਕੈਂਡੀਡੇਟ ਨਹੀਂ ਖੜੇ ਕੀਤੇ ਇਹਨਾਂ ਸਾਰੀਆਂ ਪਾਰਟੀਆਂ ਨੇ ਆਪਣੇ ਵजूद ਦੇ ਨਾਲ ਖੇਡਿਆ ਇੰਨੀ ਨਫ਼ਰਤ ਇੰਨੀ ਮਤਲਬ ਚਾਹਨਾ ਜਿਹੜੀ ਹੈਗੀ ਆ ਕਿ ਵੀ ਆਮ ਆਦਮੀ ਪਾਰਟੀ ਨੂੰ ਲਾਂਬੇ ਕਿਵੇਂ ਕਰਨਾ ਇਹ ਦਿਨ ਰਾਤ ਕੰਮ ਕਰਨ ਵਾਲੀ ਐਮਐਲਏ ਨੂੰ ਲਾਂਬੇ ਕਿਵੇਂ ਕਰਨਾ ਕਮੇਲ ਸੋ ਦੋਨੇ ਚ ਕੀ ਹਲਾਤ ਇਦਾਂ ਦੇ ਹੋਏ ਕਿਉਂਕਿ ਉੱਥੇ ਤਾਂ ਅਕਾਲੀ ਦਲ ਵੀ ਖੜਾ ਕਾਂਗਰਸ ਵੀ ਖੜੇ ਤੇ ਵਾਰਿਸ ਪੰਜਾਬ ਵਾਲੇ ਜਿਹੜੇ ਤੁਸੀਂ ਗੱਲ ਕਰਦੇ ਹੋ ਉਹ ਵੀ ਖੜੇ ਨੇ ਨਹੀਂ ਮੈਂ ਤੁਹਾਨੂੰ ਦੋਨੇ ਦੀ ਗੱਲ ਕਰ ਰਹੀ ਆ ਦੇਖੋ ਤਾਂ ਸਹੀ ਤੁਸੀਂ ਧਿਆਨ ਤਾਂ ਦਿਓ ਉੱਥੇ ਤਾਂ ਸਮਝੌਤਾ ਹੈ ਹੀ ਨਹੀਂ ਜਿਹਨਾਂ ਨੇ ਉੱਥੇ ਵਾਰੀਆਂ ਪਾਰਟੀਆਂ ਨੇ ਉਹ ਉਹ ਇਹ ਸਮਝੌਤੇ ਅੰਦਰ ਖਾਤੇ ਕੀਤੇ ਇਹਨਾਂ ਨੇ ਜੇ ਦੋਨੇ ਦੇ ਵਿੱਚ ਸਮਝੌਤੇ ਨਹੀਂ ਸੀ ਤੇ ਆ ਸ਼ੰਕਰ ਰਸੂਲਪੁਰ ਖਾਨਪੁਰ ਟੱਡਾ ਇਹ ਸਾਰੇ ਨੂਰਪੁਰ ਗੰਧਰਾ ਐਰਾ ਵਗੈਰਾ ਦੂਜੇ ਦੂਜਿਆਂ ਨੇ ਜਿਹੜੀਆਂ ਪਾਰਟੀਆਂ ਉਹਨਾਂ ਨੇ ਕੈਂਡੀਡੇਟ ਕਿਉਂ ਨਹੀਂ ਦਿੱਤੇ ਦੇਖੋ ਕਿੰਨੇ ਅਸੋਂ ਨੇ ਦੋਨੇ ਦੇ ਪਿੰਡ ਨੇ ਨਾ ਹੀਰਾ ਹੋ ਗਿਆ ਆਦੀ ਹੋ ਗਿਆ ਨੂਰਪੁਰ ਹੋ ਗਿਆ ਗੰਦਰਾ ਹੋ ਗਿਆ ਆਲੂਵਾਲ ਹੋ ਗਿਆ ਸ਼ੰਕਰ ਰਸੂਲਪੁਰ ਖਾਨਪੁਰ ਕਿੱਧਰ ਦੇ ਪਿੰਡ ਨੇ ਇਹਨਾਂ ਨੇ ਇਹਨਾਂ ਨੇ ਕੈਂਡੀਡੇਟ ਹੀ ਨਹੀਂ ਦਿੱਤੇ ਆਪਣੇ ਦੂਸਰੇ ਦੇ ਫਲਾਵ ਕਿਵੇਂ ਕਿੰਨਾ ਪ੍ਰੀਖਸ਼ ਦੇ ਵਿੱਚ ਕਾਲੀ ਦਲ ਦਾ ਵੀ ਆਦੀ ਸਿਰਫ ਨਾਮ ਦੇ ਸੀ ਅਸੀਂ ਸ਼ਰਿਆਮ ਪਿੰਡਾਂ ਦੇ ਵਿੱਚ ਮੈਸੇਜ ਲੱਗਿਆ ਸ਼ਰਿਆਮ ਸਾਨੂੰ ਪਿੰਡਾਂ ਦੇ ਵਿੱਚ ਸੁਨੇਹੇ ਆਏ ਆ ਕਿ ਇਹਨਾਂ ਨੇ ਵੋਟ ਕਾਂਗਰਸ ਨੂੰ ਪਾਉਣ ਨੂੰ ਕਿਹਾ ਇਹ ਇਹ ਸਮਝੌਤੇ ਸੀ ਤੁਸੀਂ ਅਕਾਲੀ ਦਲ ਤੁਸੀਂ ਮੈਸ ਜਿਹੜੀ ਆ ਅਕਾਲੀ ਦਲ ਕਿੰਨੀ ਵੋਟ ਦੇ ਉੱਤੇ ਸਿਮਟ ਗਈ ਆ ਮੇਰੇ ਖਿਆਲ 12000 ਵੋਟ ਤੇ ਰਹਿ ਗਈ ਦੋਨੇ ਰਲ ਕੇ ਬਾਗੀ ਵੀ ਤੇ ਅਸ਼ਰੋਮੀ ਅਕਾਲੀ ਦਲ ਵੀ ਉਹੀ ਗੱਲ ਮੈਂ ਬਾਰ-ਬਾਰ ਕਹਿੰਨੀ ਇਹਨਾਂ ਨੇ ਆਪਣੇ ਵजूद ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਪਾਰਟੀਆਂ ਦੀ ਸਾਖ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਆਪੋ ਆਪਣੀ ਆਡੀਓਲੋਜੀ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਪੰਥ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਆਪਣੇ ਸਿਧਾਂਤਾਂ ਦੀ ਪਰਵਾਹ ਕੀਤੇ ਬਿਨਾਂ ਇਹ ਸਮਝੌਤਾ ਕਰਕੇ ਹਰਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਸ ਦੋਨੇ ਦੀ ਤੁਸੀਂ ਗੱਲ ਕਰਦੇ ਆ ਉਸ ਦੋਨੇ ਦੇ ਵਿੱਚੋਂ ਅਸੀਂ ਆ ਜਿਹੜਾ ਸਾਡਾ ਸਾਰਾ ਨਕਉਦਰ ਬਲਾ ਗਿਆ ਇਹਦੇ ਵਿੱਚ 16000 ਤੇ 475 ਵੋਟਾਂ ਲੈ ਕੇ ਅਸੀਂ ਕਾਂਗਰਸ ਨੂੰ 5 6000 ਵੋਟਾਂ ਪਿਛਾੜਿਆ 11674 ਵੋਟਾਂ ਪਈਆਂ ਕਾਂਗਰਸ ਨੂੰ 11654 ਵੋਟਾਂ ਪਈਆਂ ਸਾਡੇ ਮੁਕਾਬਲੇ ਅਸੀਂ ਅਸੀਂ ਤਾਂ ਜਿੱਤੂ ਆ ਅਸੀਂ ਤਾਂ ਬਿਲਕੁਲ ਬਾਹ ਕੱਢ ਕੇ ਜਿੱਤੂ ਆ ਅਸੀਂ ਸਾਡੇ ਅਸੀਂ ਹਾਰਦੇ ਨਹੀਂ ਹੈ ਦੋਨੇ ਦੇ ਵਿੱਚੋਂ ਦੰਨੇ ਚ ਕੋਈ ਮਾੜਾ ਹਾਲ ਨਹੀਂ ਹੈ ਦੋਨੇ ਚ ਬਹੁਤ ਵਧੀਆ ਹਾਲ ਆ ਮੈਂ ਸਾਰੇ ਦੋਨਾਂ ਵਾਸੀਆਂ ਦਾ ਸਾਰੇ ਹਲਕੇ ਦੇ ਸਾਰੇ ਵੋਟਰਾਂ ਦਾ ਸਪੋਰਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰੀ ਕਿ ਤੁਸੀਂ ਇਸ ਹਨੇਰੀ ਦੇ ਵਿੱਚ ਵੀ ਮੈਨੂੰ ਜਿਹੜਾ ਸਪੋਰਟ ਕੀਤਾ ਅਸ਼ਰੋਮਣੀ ਕਾਲੀ ਬਸਪਾ ਨੂੰ ਕਿੰਨੀ ਵੋਟ ਪਈਆਂ ਨਕੂਦਰ ਬਲਾਕ ਦੇ ਵਿੱਚ 2629 ਕਾਂਗਰਸ ਨੂੰ ਕਿੰਨੀ ਪਈ ਹੈ 11654 ਦੋਨੇ ਰੜਕੇ ਵੀ ਸਾਡੇ ਮੁਕਾਬਲੇ 'ਚ ਨਹੀਂ ਆਏ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਪਈ ਹੈ 2624 ਬਾਕੀਆਂ ਨੂੰ ਕਿੰਨੀ ਪਈ ਹੈ 4447 ਬਟਾ ਮੈਨੂੰ 2 3 ਜਣੇ ਤੇ ਚਾਰ ਪਾਰਟੀਆਂ ਰੜਕੇ ਸਾਡੇ ਮੁਕਾਬਲੇ 'ਚ ਨਹੀਂ ਹੈਗੀਆਂ ਅਸੀਂ ਕਿੱਦਾਂ ਮੰਨ ਲਈਏ ਕਿ ਸਾਡਾ ਦੋਨੇ 'ਚ ਹਾਲ ਮਾੜਾ ਹੋਇਆ ਕੌਣ ਕਹਿੰਦਾ ਦੋਨੇ 'ਚ ਸਾਡਾ ਹਾਲ ਮਾੜਾ ਹੋਇਆ ਸਿਰਫ ਜਿੱਤ ਜੜੀ ਆ ਨਾ ਉਹ ਤੁਹਾਡੀ ਕਾਰਜਗਾਰੀ ਤੈਅ ਨਹੀਂ ਕਰਦੀ ਸੰਤੀਆਂ ਦੀਆਂ ਇਹ ਇਹਦੇ ਵਿੱਚ ਤੁਹਾਡੀ ਕਾਰਜਗਾਰੀ ਤੈਅ ਕਰਦੀ ਆ ਤੁਹਾਡਾ ਵੋਟ ਸ਼ੇਰ ਕਿਉਂਕਿ ਕੱਲ ਨੂੰ ਸਤਾਈ ਦੇ ਵਿੱਚ ਇਹਨਾਂ ਸਭ ਨੇ ਆਪੋ ਆਪਣੀਆਂ ਲੜਾਈਆਂ ਲੜਨੀਆਂ ਤੇ ਅੱਜ ਦਾ ਜਿਹੜਾ ਸਿਨੈਰੀਓ ਆ ਇਹ ਸਦਾ ਨਹੀਂ ਚੱਲਣਾ ਇਹ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਸ ਤਵਾਕੁਨ ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਦਾਤੇ ਲਾ ਕੇ ਸਾਰਿਆਂ ਨੂੰ ਕੀਤਾ ਜਿਹਦੇ ਨਤੀਜੇ ਵੀ ਭੁਗਤਣੇ ਪੈਣਗੇ ਪਾਈ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਵੀ ਕਿਸੇ ਨਾਲ ਗਠਮੰਦਨ ਕਰੇਗੀ ਇਹ ਪਾਰਟੀ ਦਾ ਫੈਸਲਾ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਮੈਂ ਇਹਦੇ ਬਾਰੇ ਕੋਈ ਤੁਹਾਨੂੰ ਜਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਆ ਪਰ ਇਸ ਵਾਰ ਇੰਨੀ ਮਤਲਬ ਡਿਲੇ ਨਤੀਜੇ ਆਉਣ ਚ ਇਨਾ ਡਿਲੇ ਪ੍ਰਸ਼ਾਸਨ ਨੂੰ ਤੁਸੀਂ ਫੇਲ ਮੰਨਦੇ ਹੋ ਤੁਸੀਂ ਕਹਿੰਦੇ ਕਿ ਪ੍ਰਸ਼ਾਸਨ ਆਪਣਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ ਸਕਿਆ ਜਾਂ ਉਹਨਾਂ ਦੀ ਗਲਤੀ ਹੋਂਸੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਗਲਤੀ ਮੰਨਦੇ ਹੋ ਜਾਂ ਕਿੱਦਾਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ ਨਾ ਇਹਦੀਆਂ ਵੋਟਾਂ ਇੱਕ ਦੂਜੇ ਬਲਾਕ ਦੇ ਵਿੱਚ ਚਲੀਆਂ ਜਾਂਦੀਆਂ ਉਹ ਉਹ ਇੱਕ ਕਾਰਨ ਬੰਦਾ ਆ ਕਿ ਨਕੋਦਰ ਪ੍ਰਸ਼ਾਸਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਹੁੰਦਾ ਉਹਨਾਂ ਦਾ ਰਿਜ਼ਲਟ ਡਿਕਲੇਅਰ ਨਹੀਂ ਕਰ ਸਕਦਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਦੇ ਰਿਜ਼ਲਟ ਜਿਹੜੇ ਉਹ ਜਲੰਧਰ ਏਡੀਸੀ ਜੀ ਨੇ ਡਿਕਲੇਅਰ ਕਰਨੇ ਹੁੰਦੇ ਆ ਜਿਵੇਂ ਹੁਣ ਤੁਸੀਂ ਸਾਡਾ ਬਲਾਕ ਨੂਰਮੈਲ ਲਾ ਲੋ ਨੂਰਮੈਲ ਦੇ ਸਾਡੇ ਬਲਾਕ ਤੇ ਜਿਹੜੀਆਂ ਕੁਝ ਪਿੰਡ ਆ ਉਹ ਫਲੋਰ ਹਲਕੇ ਦੇ ਵਿੱਚ ਚਲੇ ਜਾਂਦੇ ਆ ਕੁਝ ਸਾਡੇ ਨਕੋਦਰ ਦਾ ਜਿਹੜਾ ਕੰਦੋਲਾ ਜ਼ੋਨ ਆ ਉਹਦੀਆਂ ਕੁਝ ਵੋਟਾਂ ਨਕੋਦਰ ਦੇ ਪਿੰਡਾਂ 'ਚ ਅਠ ਨੌ ਆ ਜਾਂਦੇ ਇਹ ਜਿਹੜਾ ਇਹਨੂੰ ਇਹਨੂੰ ਤੁਸੀਂ ਫੇਲਰ ਨਹੀਂ ਕਹਿ ਸਕਦੇ ਇਹ ਇੱਕ ਕਿਉਂਕਿ ਤੁਸੀਂ ਕੰਬਾਈਨ ਰਿਜ਼ਲਟ ਉਹ ਸਾਰੇ ਹਲਕਿਆਂ ਦੇ ਵਿੱਚੋਂ ਜਦੋਂ ਆਉਂਦਾ ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਡਿਕਲੇਅਰ ਹੁੰਦਾ ਇਹਨੂੰ ਪ੍ਰਸ਼ਾਸਨ ਦੀ ਫੇਲਰ ਨਹੀਂ ਇਹ ਇਹ ਤਕਨੀਕੀ ਕੰਮ ਹੈ ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟਾਂ ਦੇ ਵਿੱਚ ਦੇਰੀ ਹੁੰਦੀ ਹੈ ਇਸ ਤਰ੍ਹਾਂ ਜ਼ੋਨ ਨੰਬਰ 7 ਦੇ ਉਮੀਦਵਾਰ ਜਿਹੜੇ ਸੀ ਪੁਸ਼ਪਰਾਂ ਨੇ ਹੁਣੇ ਉਹਨਾਂ ਆਖਿਆ ਕਿ ਜਦੋਂ ਇਹ ਜਿਹੜੀ VOTING ਹੋਈ ਹੈ ਰਿਜ਼ਲਟ ਵੀ ਆ ਗਿਆ ਉਸ ਤੋਂ ਬਾਅਦ ਸਾਨੂੰ ਆਖਿਆ ਗਿਆ ਕਿ 5:30 ਵਜੇ ਤੁਸੀਂ ਆਪਣਾ ਸਰਟੀਫਿਕੇਟ ਲੈ ਜਾਓ ਲੇਕਿਨ ਜਦੋਂ ਅਸੀਂ ਪਹੁੰਚੇ ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਹਾਰਿਆਂ ਨੂੰ ਜਿਹੜਾ ਸਰਟੀਫਿਕੇਟ ਦੇ ਦਿੱਤਾ ਗਿਆ ਇਹਦੇ ਬਾਰੇ ਕੀ ਕਹਿੰਦੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ ਇਹ ਤ ਨੂੰ ਤਾਂ ਇੱਕ ਇੱਕ ਲਿਸਟ ਰਸੀਵ ਹੋਈ ਆ ਜਿੱਤੇ ਹੋਏ ਕੈਂਡੀਡੇਟਾਂ ਦੀ ਜਿਹਦੇ ਵਿੱਚ ਉਹਨਾਂ ਦੇ ਕਾਊਂਟਿੰਗ ਜਿਹੜੀ ਆ ਉਹਨਾਂ ਦੀ ਵੋਟ ਕਾਊਂਟਿੰਗ ਲਿਖੀ ਹੋਈ ਆ ਅਸੀਂ ਤਾਂ ਉਸ ਬੇਸ ਤੇ ਗੱਲ ਕਰਾਂਗੇ ਉਸ ਬੇਸ ਦੇ ਉੱਤੇ ਲਿੱਤਰਾ ਜ਼ੋਨ ਜਿਹੜਾ ਉਹ ਆਮਦਵੀ ਪਾਰਟੀ ਜਿੱਤ ਚੁੱਕੀ ਸੀ 100 ਕੁਸ਼ ਵੋਟਾਂ ਦੇ ਉੱਤੇ ਜਿਹੜਾ ਉਹ ਕਹਿ ਰਹੇ ਆ ਉਹ ਕੋਈ ਗੱਲ ਹੋਰ ਕਹਿ ਰਹੇ ਆ ਕੋਈ ਗੱਲ ਨਹੀਂ ਅਸੀਂ ਵੀ ਸੰਘਰਸ਼ ਕਰ ਰਹੇ ਹਾਂ ਉਹ ਵੀ ਸੰਘਰਸ਼ ਕਰਨਗੇ ਅਸੀਂ ਵੀ ਅਪੀਲ ਦੇ ਵਿੱਚ ਜਾਵਾਂਗੇ ਉਹ ਵੀ ਅਪੀਲ ਦੇ ਵਿੱਚ ਚਲੇ ਜਾਣਗੇ ਤੇ ਇਹ ਚੀਜ਼ਾਂ ਜਿਹੜੀਆਂ ਉਹ ਤੈਅ ਹੋ ਜਾਣਗੀਆਂ ਇਹ ਸਾਰੇ ਦੇ ਸਾਰੇ ਜਿੰਨੇ ਵੀ ਗਲਾਹ ਹੋ ਰਹੀਆਂ ਹਨੀਆਂ ਉਹਦੇ ਪਿੱਛੇ ਕਿਤੇ ਨਾ ਕਿਤੇ ਨਕੋਦਰ ਦੇ ਵਿੱਚ ਹੀ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈਗਾ ਉਹ ਤਾਂ ਬਹੁਤ ਸਾਰੀਆਂ ਗੱਲਾਂ ਆਪ ਇਸ ਇਸ ਸੰਬੰਧ ਦੇ ਵਿੱਚ ਕਰ ਲਈਆਂ ਨਾ ਕਿ ਵੀ ਉਹਨਾਂ ਨੂੰ ਇੱਕ ਹਉਆ ਬਣ ਗਿਆ ਇੱਕ ਖੌਫ ਬਣ ਗਿਆ ਆਮ ਆਦਮੀ ਪਾਰਟੀ 인ਦਰਜੀਤ ਕੁਰਮਾਨ ਜਿਹੜੀ ਆ ਉਹਨਾਂ ਨੂੰ ਦਿਨ ਰਾਤ ਡਰਾ ਰਹੀ ਹੈ ਸੁਪਨਿਆਂ ਦੇ ਵਿੱਚ ਵੀ ਜੁੰਦਿਆਂ ਜਾਗਦਿਆਂ ਨੂੰ ਵੀ ਤੇ ਸੁੱਤਿਆਂ ਨੂੰ ਵੀ ਕਿਉਣ ਵਾਲਾ ਭੁਵੇਂ ਉਹਨਾਂ ਦਾ ਸਭ ਦਾ ਖਤਰੇ ਦੇ ਵਿੱਚ ਆ ਇਸ ਕਰਕੇ ਜਿਹੜਾ ਇਹ ਇਹੋ ਜਿਹਾ ਸਿਨੈਰੀਓ ਤਿਆਰ ਕੀਤਾ ਗਿਆ ਪਾਸੇ ਸਵਾਲ ਹੈ ਮੇਰਾ 2026 ਦੇ ਵਿੱਚ ਨਗਰ ਕੌਂਸਲ ਦੀ ਇਲੈਕਸ਼ਨ ਆ ਰਹੀ ਹੈ ਕੀ ਵੱਖ-ਵੱਖ ਪਾਰਟੀਆਂ ਲੱਗ ਕੇ ਇਕੱਲੇ-ਇਕੱਲੇ ਲੜਨਗੇ ਜਾਂ ਹੁਣ ਵੀ ਫਿਰ ਵੀ ਇਹ ਸਮਝੌਤਾ ਰਸਮ ਸਮਝੌਤੇ ਦੇ ਮੈਂ ਤਾਂ ਆਲਰੇਡੀ ਤੁਹਾਨੂੰ ਕਹਿ ਦਿੰਦਾ ਕਿ ਇਹ ਲੋਕ ਹੁਣ ਇਦਾਂ ਹੀ ਲੜਨਗੇ ਕਿਉਂਕਿ ਇਹਨਾਂ ਦੇ ਵਸ ਦੀ ਗੱਲ ਹੀ ਨਹੀਂ ਇਹ ਇਹ ਬਿਲਗੇ ਦੇ ਵਿੱਚ ਵੀ ਐਂ ਲੜੇ ਸੀ ਆਪਾਂ ਬਿਲਗੇ ਨਗਰ ਪੰਚਾਇਤੀ ਇਲੈਕਸ਼ਨ ਹੋਈ ਆ ਉੱਥੇ ਸਾਰੀਆਂ ਪਾਰਟੀਆਂ ਸੀ ਸਾਂਝੇ ਪੋਸਟਰ ਇਹਨਾਂ ਨੇ ਜਾਰੀ ਕੀਤੇ ਸੀ ਸਾਰੀਆਂ ਪਾਰਟੀਆਂ ਨੇ ਸਾਰੀਆਂ ਮਤਲਬ ਸਾਰੀਆਂ ਜਿੰਨੀਆਂ ਹੁਣ ਨੇ ਇੰਨੀਆਂ ਹੀ ਪਾਰਟੀਆਂ ਨੇ ਉੱਥੇ ਸਾਂਝੇ ਪੋਸਟਰ ਜਾਰੀ ਕੀਤੇ ਸੀ ਸਾਂਝੇ ਲੀਡਰਾਂ ਦੀਆਂ ਫੋਟੋ ਲੱਗੀਆਂ ਸੀ ਉੱਥੇ ਵੀ ਇਦਾਂ ਹੀ ਲੜੇ ਸੀ ਔਰ ਮੈਨੂੰ ਪ ਇੱਕ ਸ਼ੰਕਰ ਦਾ ਪੋਸਟਰ ਸੀਗਾ ਜਿਹੜਾ ਜ਼ਿਲ੍ਹਾ ਪੰਚਾਇਤ ਦਾ ਲੱਗਦਾ ਹੈ ਉਹਦੇ ਉੱਪਰ ਸਿਰਫ ਸਮਝੋਤਾ ਜਰੂਰ ਲਿਖਿਆ ਸੀਗਾ ਪਰ ਜਿਹੜੇ ਫੋਟੋਆਂ ਜਿੰਨੀਆਂ ਵੀ ਲਾਈਆਂ ਸੀ ਉਹਦੇ ਵਿੱਚ ਬਸਪਾ ਦੇ ਸੁਪਰੀਮੋ ਲੀਡਰ ਕਿਸੇ ਦੀ ਵੀ ਫੋਟੋ ਹੈ ਨਹੀਂ ਸੀ ਸਿਰਫ ਉਹਨਾਂ ਨੇ ਆਪਣੇ ਕਾਂਗਰਸ ਦੇ ਲੀਡਰਾਂ ਦੀ ਫੋਟੋ ਲਾ ਕੇ ਜਿਹੜੀ ਲੋਕਾਂ ਨੂੰ ਜਨਤਕ ਕੀਤੀ ਇਹ ਇਹ ਤਾਂ ਸਮਝਣਾ ਚਾਹੀਦਾ ਨਾ ਫਿਰ ਵੀ ਐਸਪੀ ਨੂੰ ਕਿ ਸਾਨੂੰ ਰੱਖਦੇ ਕਿੱਥੇ ਨੇ ਇਹ ਸਾਨੂੰ ਇੱਜ਼ਤ ਕਿੰਨੀ ਦਿੰਦੇ ਆ ਸਤਕਾਰ ਕਿੰਨਾ ਦਿੰਦੇ ਆ ਕਿ ਟੂਲ ਬਣੇ ਰਹਿਣਾ ਹਮੇਸ਼ਾ ਬੀਐਸਪੀ ਨੂੰ ਹਮੇਸ਼ਾ ਟੂਲ ਦੀ ਤਰ੍ਹਾਂ ਵਰਤਦਾ ਕਦੀ ਕਾਂਗਰਸ ਕਦੀ ਵੀ ਆਪਣਾ ਅਕਾਲੀ ਦਲ ਹੁੰਦੇ ਨੇ ਤੁਸੀਂ ਉੱਦਾਂ ਦੇਖਦੇ ਆਂ ਕਿ ਜਾਂ ਇਹਨਾਂ ਦੇ ਕੋਈ ਗਠਜੋਤਨ ਜਾਂ ਕੋਈ ਲੈਣ ਦੇਣ ਕਰਦੇ ਮੈਂ ਇਹਦੇ ਬਾਰੇ ਕੋਈ ਟਿੱਕੜ ਟਿੱਪਣੀ ਨਹੀਂ ਕਰਨੀ ਇਹ ਉਹਨਾਂ ਦੇ ਪਰਸਨਲ ਮਸਲੇ ਆ ਪਰ ਇਹ ਜਿਹੜਾ ਗਠਜੋਤਨ ਕੀਤਾ ਹੈ ਇਹ ਜ਼ਰੂਰ ਆਮ ਆਦਮੀ ਪਾਰਟੀ ਦੇ ਖਿਲਾਫ ਸਭ ਨੇ ਇਕੱਠੇ ਹੋ ਕੇ ਕੀਤਾ ਹਮ ਇੱਕ ਦੂਜੀ ਸਵਾਲ ਕੀਤਾ ਸੀ ਉਹਨੇ ਜਵਾਬ ਦਿੱਤਾ ਕਿ ਕੋਟਰ ਦਾ ਮੋੜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਲੋਕ ਨੇ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਇਹ ਦੇਖੋ ਜਦੋਂ ਤੁਸੀਂ ਇੱਕ ਟੱਬਰ ਦੇ ਵਿੱਚ ਵੀ ਇੰਨੀ ਜਿਹੜੀ ਆ ਨਾ ਇੰਨੀਆਂ ਪਾਰਟੀਆਂ ਰਲ ਕੇ ਇੱਕ ਟੱਬਰ ਦੇ ਵਿੱਚ ਵੀ ਤੁਸੀਂ ਇੱਕ ਇੱਕ ਦੇ ਵਿੱਚ ਇੰਨੇ ਸਾਰੇ ਵੱਖ-ਵੱਖ ਤਰ੍ਹਾਂ ਦੇ ਜੀ ਇਕੱਠੇ ਕਰ ਦੋਗੇ ਤੇ ਉਹਨਾਂ ਦਾ ਵੀ ਝਗੜਾ ਹੋਣਾ ਇਹ ਇਹਨਾਂ ਦੇ ਆਪਸੀ ਹਜੇ ਹੋਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਆਉਣਗੇ ਇਹ ਇੰਨਿਆਂ ਦਾ ਰਲ ਕੇ ਕਦੀ ਰਾਜਨੀਤੀ ਨਾ ਚੱਲੀ ਆ ਨਾ ਚੱਲਣੀ ਆ ਕਿਉਂਕਿ ਹਰ ਪਾਰਟੀ ਦੇ ਆਪਣੇ ਜਿਹੜੇ ਨਾ ਸਵਾਰਥ ਹੁੰਦੇ ਆ ਹਰ ਪਾਰਟੀ ਦੇ ਆਪਣੀ ਆਡਾਇਲੋਜੀ ਹੁੰਦੀ ਆ ਹਰ ਪਾਰਟੀ ਦੇ ਆਪਣੇ ਨਿਯਮ ਹੁੰਦੇ ਆ ਸਿਧਾਂਤ ਹੁੰਦੇ ਆ ਉਹਦੇ ਮੁਤਾਬਕ ਹੀ ਚੱਲਣਾ ਹੁੰਦਾ ਇਹ ਸਿਧਾਂਤਾਂ ਦਾ ਟਕਰਾ ਜਿਹੜਾ ਹਜੇ ਆਉਣ ਵਾਲੇ ਦਿਨਾਂ 'ਚ ਹੋਰ ਹੋਏ ਬਹੁਤ ਬਹੁਤ ਧੰਨਵਾਦ ਜੀ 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 ਆਪਣੇ ਕੈਂਡੀਡੇਟ ਜਿਹੜੇ ਆਪਾਂ ਨਾਲ ਗਠਜੰਬੰਦਨ ਨੂੰ ਦੇਖਦੇ ਆਂ ਆਪਾਂ ਨਾਲ ਵਸਤਾਂ ਦੇ ਜਾਡੇ ਜਿਹੜੇ ਕੈਂਡੀਡੇਟ ਦਿੱਤੇ ਆ ਉਹ ਗਰਾਉਂਡ ਲੈਵਲ ਤੇ ਵਿਕਾਸ ਦਾ ਕੰਮ ਕਰਨਗੇ ਬਿਲਕੁਲ ਜੀ ਮੈਂ ਇੱਕ ਹੋਰ ਐਲਾਨ ਕੀਤਾ ਸੀ ਕਿ ਜਿਹੜੇ ਮੇਰਾ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਜਿੱਤਿਆ ਆ ਜਾਂ ਜਿਹੜੇ ਮੇਰੇ ਜਿੰਨੇ ਵੀ ਮੇਰੇ ਕੋਲ ਕੈਂਡੀਡੇਟ ਨੇ ਚਾਹੇ ਮੇਰੇ ਸੰਮਤੀ ਦੇ ਕੈਂਡੀਡੇਟ ਨੇ ਉਹ ਆਪਣੇ ਹਿੱਸੇ ਦੀਆਂ ਗਰੰਟਾਂ ਜਿੰਨੀਆਂ ਵੀ ਉਹਨਾਂ ਦਾ ਸ਼ੇਅਰ ਬਣਦਾ ਆ 10% ਜ਼ਿਲ੍ਹਾ ਪ੍ਰੀਸ਼ਦ ਚ ਹੁੰਦਾ 10% ਜਿਹੜਾ ਸੰਮਤੀਆਂ ਚ ਆਪਣੇ ਹਿੱਸੇ ਦੀਆਂ ਗਰੰਟਾਂ ਖੁਦ ਪਿੰਡਾਂ ਦੇ ਵਿੱਚ ਜਾ ਕੇ ਦੀ ਡਿਮਾਂਡ ਲੈ ਕੇ ਤਕਸੀਮ ਕਰਨੀਆਂ ਆ ਸਮਝ ਕਿ ਕਿਤੇ ਜਿੱਤੇ ਹਾਰੇ ਦਾ ਸਾਨੂੰ ਕੋਈ ਸਾਰੇ ਜਿਹੜੀ ਡਿਵੈਲਪਮੈਂਟ ਹੈ ਉਹ ਬਰਾਬਰ ਹੋਏ ਪਰ ਪਿਛਲੀ ਵਾਰ ਤਾਂ ਉਹਨਾਂ ਨੇ ਕਿਸੇ ਨੇ ਗੱਲ ਹੀ ਨਹੀਂ ਸੁਣੀ ਜੀ ਉਹ ਹੁੰਦਾ ਹੀ ਨਹੀਂ ਨਾ ਨੇ ਉਹ ਲੀਡਰ ਨਹੀਂ ਨਾ ਛੱਡਦੇ ਲੀਡਰ ਜਿਹੜੇ ਨੇ ਉਹ ਆਪਣਾ ਹੱਥ ਮਜ਼ਬੂਤ ਰੱਖਦੇ ਆ ਉਹਨਾਂ ਨੂੰ ਮੈਂ ਆਪਣੀ ਲੀਡਰਸ਼ਿਪ ਨੂੰ ਚਮਕਾਉਣਾ ਚਾਹੁੰਦੀ ਆ ਉਹਨਾਂ ਨੂੰ ਸੁਣਨੀ ਚਾਹੀਦੀ ਆ ਨਾ ਮੈਂ ਆਪਣੀ ਲੀਡਰਸ਼ਿਪ ਨੂੰ ਚਮਕਾਉਣਾ ਚਾਹੁੰਦੀ ਮੈਂ ਆਪਣੇ ਲੀਡਰਾਂ ਨੂੰ ਚਮਕਾਉਣਾ ਚਾਹੁੰਦੀ ਆ ਮੈਂ ਆਪਣੇ ਸਾਰੇ ਸਮਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਨੂੰ ਹਮੇਸ਼ਾ ਆਪਣੇ ਇਸੇ ਤਰ੍ਹਾਂ ਸtare ਬਣੇ ਦੇਖਣਾ ਚਾਹੁੰਦੀ ਆ ਇਸ ਕਰਕੇ ਮੈਂ ਗਰੰਟੀਆਂ ਦਵਾਂਗੀ ਔਰ ਉਹ ਆਪ ਵੰਡਣਗੇ ਤਨ ਕਿਉਂ ਨਹੀਂ ਦ ਤਾਂ ਇਹ ਤਾਂ ਆਪੋ ਬਣੀ ਸਮੇਂ ਤੇ ਡਿਪੈਂਡ ਕਰਦਾ ਟਾਲੀ ਨੇ ਮੇਰੀ ਸੁਣੋ ਗੱਲ ਇਹ ਹੁਣ ਤੁਸੀਂ ਦੂਜੀਆਂ ਪਾਰਟੀਆਂ ਨੂੰ ਪੁੱਛੋ ਕਿ ਤੁਸੀਂ ਮੈਂ ਟਾਲੀ ਸਾਹਮਣੇ ਟਾਲੀ ਸਾਹਮਣੇ ਘੱਟੋ ਘੱਟ 6-7 ਕਰੋੜ ਰੁਪਈਆ ਆਪਣੀ ਟਰਮ ਦੇ ਵਿੱਚ ਵੰਡਿਆ ਜਦ ਕਿ ਦੂਜੇ ਕਿਸੇ ਮੈਂਬਰ ਨੇ 1 ਰੁਪਈਆ ਨਹੀਂ ਦਿੱਤਾ